ਸਸਟਾ ਜੀ ਵੀਡੀ ਰਿਕੁਐਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਐ ਇਲੈਕਸ਼ਨ ਹੋ ਰਹੀ ਹੈ ਉਹਦੇ ਤੇ ਥੋੜਾ ਧਿਆਨ ਦੇ ਪਿੱਕੀਵੈਂਡ ਡੇਰਾ ਪਾਪਾ ਨਾਲਾ ਕਨੌਰ ਕੋਈ ਪੰਜਾਬ ਦੇ ਹੋਰ ਹਲਕਿਆਂ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਸਾਡੇ ਮਚੀਠੇ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੇ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਖਾਬਸ ਸਬਮਿਟ ਵੀ ਕਰਨ ਦੇ ਰਹੇ जे सरकार ने यही करना सीता इलेक्शन करने का फायदा नहीं कोर्ट के हुक्म अनुसार इलेक्शन हो रही है जो कर रहे हो तो प्रॉपर तरीके ना करो ये डेमोक्रेसी है जिथे अस रह रहे हैं ये कोई डिकटेटरशिप नहीं है जो डिकटेटरशिप चाहिए है तो आप ही डिकलेयर कर दो आ, जिला प्रधान ਕੀ ਕਿ ਜਦ ਸੰਤੀ ਦੇ ਮੈਂਬਰ ਜਿਹੜੇ ਤੁਸੀਂ ਚਾਹਦੇ ਹੋ ਉਹ ਡਿਫਰ ਕਰਕੇ ਖਤਮ ਕਰੋ ਕਾਲ ਇਹ ਜਿਹੜਾ ਡਰਾਮਾ ਰਚਿਆ ਜਾ ਰਿਹਾ ਹੈ ਇਹ ਰਚ ਨੂੰ ਕੋਈ ਲੋੜ ਨਹੀਂ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਸੀਂ ਪਲੀਜ਼ ਇਹਨੂੰ ਇਹਦਾ ਇਹਦੇ ਤੇ ਧਿਆਨ ਦਿਓ ਤੇ ਕੁਝ ਕਰੋ ਸਾਡਾ ਸਾਡੇ ਮਜਿੱਠੇ ਵੀ ਇਹੀ ਹੋ ਰਿਹਾ ਹੈ ਐਸ ਡੀ ਐਮ ਦੇ ਦਫ਼ਤਰ ਨੂੰ ਅੰਦਰ ਤਾਲਾ ਲਾ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ boa, boa tarde